ਚੱਬੇਵਾਲ ਤੋਂ ਭਾਜਪਾ ਦੀ ਟਿਕਟ ਦੇ ਉੱਤੇ ਜਿਮਨੀ ਚੋਣ ਲੜ ਚੁੱਕੇ ਸੋਹਣ ਸਿੰਘ ਠੰਡਲ ਦੇ ਵੱਲੋਂ ਇੱਕ ਵਾਰ ਫੇਰ ਘਰ ਵਾਪਸੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਇੱਕ ਵਾਰ ਫੇਰ ਅਕਾਲੀ ਦਲ ਦੀ ਬਾਂਹ ਫੜੀ ਗਈ ਹੈ। ਅਕਾਲੀ ਦਲ ਦੇ ਵਿੱਚ ਉਹ ਸ਼ਾਮਲ ਹੋ ਗਏ ਨੇ। ਖੁਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਦੱਸ ਦਈਏ, ਚਾਰ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ ਸੋਹਣ ਸਿੰਘ ਠੰਡਲ। ਇਹਨਾਂ ਦੇ ਵੱਲੋਂ ਛੱਡਿਆ ਗਿਆ ਸੀ ਅਤੇ ਭਾਜਪਾ ਜੁਆਇਨ ਕੀਤੀ ਗਈ ਸੀ। ਉਸ ਤੋਂ ਬਾਅਦ ਜਿਮਨੀ ਚੋਣ ਦੇ ਲਈ ਕੈਂਡੀਡੇਟ ਇਹਨਾਂ ਨੂੰ ਐਲਾਨਿਆ ਗਿਆ। ਭਾਜਪਾ ਦੇ ਵੱਲੋਂ ਇਹਨਾਂ ਦੇ ਨਾਮ ਦਾ ਐਲਾਨ ਕੀਤਾ ਗਿਆ ਅਤੇ ਇਹਨਾਂ ਦੇ ਵੱਲੋਂ ਚੋਣ ਲੜੀ ਗਈ ਤੇ ਅੱਜ ਮੁੜ ਤੋਂ ਘਰ ਵਾਪਸੀ ਸੋਹਣ ਸਿੰਘ ਠੰਡਲ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ, ਸੋਹਣ ਸਿੰਘ ਠੰਡਲ ਮੁੜ ਤੋਂ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੋ ਨੇ, ਉਹਨਾਂ ਦੇ ਵੱਲੋਂ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਖੁਦ ਸੋਹਣ ਸਿੰਘ ਠੰਡਲ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾਉਂਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਉਹਨਾਂ ਨੇ ਦਲਜੀਤ ਸਿੰਘ ਚੀਮਾ ਉਹਨਾਂ ਦੇ ਨਾਲ ਬੈਠੇ ਹੋਏ ਨੇ, ਹੋਰ ਵੀ ਕਈ ਅਕਾਲੀ ਜੋ ਵੱਡੇ ਆਗੂ ਨੇ ਉਹਨਾਂ ਦੇ ਨਾਲ ਬੈਠੇ ਨੇ, ਉਹਨਾਂ ਦੇ ਨਾਲ ਹੀ ਸੋਹਣ ਸਿੰਘ ਠੰਡਲ ਬੈਠੇ ਨੇ ਤੇ ਮੁੜ ਤੋਂ ਘਰ ਵਾਪਸੀ ਦੀਆਂ ਤਸਵੀਰਾਂ ਸਿੱਧੀਆਂ jagbani ਟੀਵੀ ਤੋਂ ਤੁਸੀਂ ਦੇਖ ਪਾ ਰਹੇ ਹੋ। ਤਾਂ ਦੱਸ ਦਈਏ ਕਿ ਚੱਬੇਵਾਲ ਤੋਂ ਚਾਰ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ ਸੋਹਣ ਸਿੰਘ ਠੰਡਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੋਹਣ ਠੰਡਲ ਦੀ ਮੁੜ ਤੋਂ ਘਰ ਵਾਪਸੀ ਕਰਵਾਈ ਹੈ। ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਸਵੀਰਾਂ 'ਚ ਦਿਖਾਈ ਦੇ ਰਹੇ ਨੇ ਕਿ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਸਰੋਪਾ ਪਾ ਕੇ ਸੋਹਣ ਸਿੰਘ ਠੰਡਲ ਦੀ ਇੱਕ ਵਾਰ ਫੇਰ ਤੋਂ ਘਰ ਵਾਪਸੀ ਕਰਵਾਈ ਗਈ ਹੈ। ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਇੱਕ ਵਾਰ ਫੇਰ ਤੋਂ ਸ਼ਾਮਲ ਕੀਤਾ ਗਿਆ। ਤਾਂ ਦੱਸ ਦਈਏ ਕਿ ਇੱਕ ਵੱਡੀ ਖਬਰ ਹੈ ਪੰਜਾਬ ਦੀ ਕਿ ਚੱਬੇਵਾਲ ਤੋਂ ਭਾਜਪਾ ਦੀ ਟਿਕਟ ਦੇ ਉੱਤੇ ਜਿਮਨੀ ਚੋਣ ਲੜ ਚੁੱਕੇ ਸੋਹਣ ਸਿੰਘ ਠੰਡਲ ਦੇ ਵੱਲੋਂ ਇੱਕ ਵਾਰ ਫੇਰ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਅਕਾਲੀ ਦਲ ਦੇ ਵਿੱਚ ਉਹ ਸ਼ਾਮਲ ਹੋਏ ਨੇ। ਖੁਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਰੋਪਾ ਪਾ ਕੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਵਿੱਚ ਜੋ ਜਿਮਨੀ ਚੋਣਾਂ ਸਨ, ਉਹਨਾਂ ਦੇ ਵਿੱਚ ਇਸ਼ਾਂਕ ਕੁਮਾਰ ਤੋਂ ਇਹਨਾਂ ਦੀ ਹਾਰ ਹੋਈ ਸੀ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਹੁਣ ਇੱਕ ਵਾਰ ਫੇਰ ਭਾਜਪਾ ਛੱਡ ਕੇ ਅਕਾਲੀ ਦਲ ਦੇ ਵਿੱਚ ਆਪਣੀ ਐਂਟਰੀ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਸਰੋਪਾ ਪਾਉਂਦੇ ਨਜ਼ਰ ਆ ਰਹੇ ਨੇ। ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਵੀ ਸਰੋਪਾ ਪਾ ਕੇ ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕੀਤਾ ਗਿਆ ਤੇ ਉਹਨਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਦੀ ਪਰਚੀ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਸੋਹਣ ਸਿੰਘ ਠੰਡਲ ਦੀ ਘਰ ਵਾਪਸੀ ਹੋ ਚੁੱਕੀ ਹੈ। ਸੋਹਣ ਸਿੰਘ ਠੰਡਲ ਇੱਕ ਵਾਰ ਫੇਰ ਮੁੜ ਤੋਂ ਅਕਾਲੀ ਦਲ 'ਚ ਸ਼ਾਮਲ ਹੋ ਚੁੱਕੇ ਨੇ। ਭਾਜਪਾ ਤੋਂ ਛੱਡ ਕੇ ਇੱਕ ਵਾਰ ਫੇਰ ਤੋਂ ਅਕਾਲੀ ਦਲ ਦੇ ਵਿੱਚ ਉਹਨਾਂ ਦੇ ਵੱਲੋਂ ਐਂਟਰੀ ਕੀਤੀ ਗਈ ਹੈ। ਤਾਂ ਚੱਬੇਵਾਲ ਤੋਂ ਭਾਜਪਾ ਦੀ ਟਿਕਟ ਦੇ ਉੱਤੇ ਇਹਨਾਂ ਦੇ ਵੱਲੋਂ ਜਿਮਨੀ ਚੋਣ ਲੜੀ ਗਈ ਸੀ। ਮਾਹਿਲਪੁਰ ਅਤੇ ਚੱਬੇਵਾਲ ਤੋਂ ਸੋਹਣ ਸਿੰਘ ਠੰਡਲ ਜੋ ਨੇ ਚਾਰ ਵਾਰ ਵਿਧਾਇਕ ਰਹਿ ਚੁੱਕੇ ਨੇ। ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੇ ਵੱਲੋਂ ਅਕਾਲੀ ਦਲ ਛੱਡ ਕੇ ਭਾਜਪਾ ਜੁਆਇਨ ਕੀਤੀ ਗਈ ਸੀ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਚੱਬੇਵਾਲ ਜੋ ਨੇ ਅਕਾਲੀ ਦਲ ਦਾ ਸਿਰੋਪਾ ਪਾ ਕੇ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਸਟੇਜ ਦੇ ਉੱਤੇ ਬੈਠੇ ਨੇ ਤੇ ਇਸ ਸਾਰੇ ਮਸਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਠੰਡਲ ਸਾਹਿਬ ਜਿਹੜੇ ਥੋੜ੍ਹੇ ਜਿਹੇ ਮਹੀਨੇ ਵਾਸਤੇ ਡੈਪੂਟੇਸ਼ਨ ਤੇ ਗਏ ਸੀ, ਉਹਨਾਂ ਦੀ ਡੈਪੂਟੇਸ਼ਨ ਕੈਂਸਲ ਕਰਕੇ ਵਾਪਸ ਅਸੀਂ ਬੁਲਾ ਲਿਆ। ਮੈਂ ਇੰਨਾ ਕਹਿਣਾ ਚਾਹਣਾ, ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿਵੇਂ ਲੋਕ ਵਾਪਸ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਹੈ। ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਹੈ, ਕਿਉਂਕਿ ਇੱਕ ਮਨ 'ਚ ਆ ਗਿਆ ਲੋਕਾਂ ਦੇ, ਖਾਸ ਕਰਕੇ ਪੰਜਾਬੀਆਂ ਦੇ, ਕਿ ਪੰਜਾਬ ਨੂੰ ਬਚਾਉਣ ਵਾਸਤੇ ਇਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਜੋ ਹਾਲਾਤ ਪੰਜਾਬ ਦੇ ਪਿਛਲੇ ਦਸ ਸਾਲਾਂ 'ਚ ਕਾਂਗਰਸ ਤੇ ਹੁਣ ਝਾੜੂਆਂ ਨੇ ਬਣਾਤਾ, ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ, ਜੈ ਜੀ ਮਾੜੀ ਹਾਲਾਤ ਹੁਣ ਬਣ ਗਈ ਹੈ। ਜਿਹੜੀ ਵੱਡੀ ਗੱਲ ਹੈ, ਸੈਂਸ ਆਫ ਇਨਸਿਕਿਉਰਿਟੀ, ਹਰ ਰੋਜ਼ ਕਤਲ ਹੋ ਰਿਹਾ। ਅੱਜ ਵੀ ਮੈਨੂੰ ਹੁਣੀ ਆਉਂਦੇ ਆਉਂਦੇ ਪਤਾ ਜੰਡਿਆਲਾ ਇੱਕ ਵਪਾਰੀ ਦਾ ਕਤਲ ਹੋ- ਕਰ ਦਿੱਤਾ ਗਿਆ। ਹਰ ਰੋਜ਼ ਵਿਦਆਊਟ ਫੇਲ ਐਕਸਟੋਰਸ਼ਨ ਹੋ ਰਹੀ ਹੈ, ਮਰਡਰ ਹੋ ਰਿਹਾ ਹੈ। ਜਿਹੜੇ ਸੂਬੇ ਦੀ ਸਰਕਾਰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੀ, ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ। ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਇਹਨੇ, ਆਹ ਜਿਹੜੀ ਸੀਕ੍ਰੇਸੀ ਦੀ ਓਥ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ, ਆ ਓਥ ਦੀ ਵਾਇਲੇਸ਼ਨ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਸਮੁੱਚੀ ਟੀਮ ਦਾ, ਕਿ ਜਿਨ੍ਹਾਂ ਨੇ ਅੱਜ ਨਹੀਂ ਬਹੁਤ ਲੰਬੇ ਸਮੇਂ ਤੋਂ ਮੈਨੂੰ, ਮੇਰੇ ਪਰਿਵਾਰ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਔਰ ਲਗਾਤਾਰ ਵੀਹ ਸਾਲ ਮੈਂ ਐਮਐਲਏ ਤੌਰ ਤੇ, ਮੰਤਰੀ ਦੇ ਤੌਰ ਤੇ ਪਾਰਟੀ ਦੇ ਨਾਲ ਕੰਮ ਕੀਤਾ। ਥੋੜ੍ਹੇ ਸਮੇਂ ਲਈ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਮੇਰੇ ਹਲਕੇ ਦੀ ਕੋਈ ਮਜਬੂਰੀ ਸੀ ਜਿਹਦੇ ਕਰਕੇ ਮੈਂ ਆਊਟ ਹੋਇਆ। ਔਰ ਮੇਰੇ ਮਨ ਵਿੱਚ ਹਮੇਸ਼ਾ ਆਪਣੀ ਪਾਰਟੀ, ਜੋ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਆਪਾਂ ਮਾਂ ਪਾਰਟੀ ਕਹਿੰਦੇ ਆ, ਜਿਹੜਾ ਮੇਰਾ ਪਰਿਵਾਰ ਵਾ, ਮੈਂ ਹਮੇਸ਼ਾ ਉਹਦੇ ਨਾਲ ਰਿਹਾ ਔਰ ਕਦੇ ਵੀ ਮੈਂ ਪਾਰਟੀ ਦੇ ਖਿਲਾਫ ਕਦੇ ਕੋਈ ਗੱਲ ਨਹੀਂ ਕੀਤੀ। ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਪਾਰਟੀ ਨੇ, ਪਾਰਟੀ ਪ੍ਰਧਾਨ ਨੇ ਵੀ ਮੇਰੇ ਖਿਲਾਫ ਅੱਜ ਤੱਕ ਕਦੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਸੋ ਅੱਜ ਮੁੜ ਕੇ ਫੇਰ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਨੂੰ ਆ ਜੋ ਬਾਹਰੋਂ ਆ ਕੇ ਟੋਪੀਆਂ ਵਾਲੇ ਬੰਦੇ, ਜਿਵੇਂ ਈਸਟ ਇੰਡੀਆ ਕੰਪਨੀ ਆਈ ਸੀ ਬਹੁਤ ਲੰਬਾ ਸਮਾਂ ਪਹਿਲਾਂ, ਉਹਨੇ ਹੌਲੀ ਹੌਲੀ ਪੈਰ ਜਮਾ ਕੇ ਸਾਰੇ ਦੇਸ਼ ਤੇ ਰਾਜ ਕੀਤਾ। ਅੱਜ ਕੇਜਰੀਵਾਲ ਤੇ ਉਹਦੀ ਟੀਮ ਪੰਜਾਬ ਨੂੰ ਲੁੱਟਣਾ ਚਾਹੁੰਦੀ ਆ।